ਲਓ ਵੀਰੋ, ਭੈਣੋ ਮੇਰੀਓ, ਭਾਈ ਤੁਹਾਨੂੰ ਕਹਾਣੀ ਇੱਕ ਹੋਰ ਸੁਣਾਉਣੇ ਆਗੇ। ਤੇ ਇੱਕ ਭਾਈ ਛੋਟਾ ਜਿਹਾ ਕੋਈ ਜ਼ਿਮੀਂਦਾਰ ਹੁੰਦਾ ਸੀ, ਉਹਨਾਂ ਦੇ ਇੱਕ ਮੁੰਡਾ ਹੁੰਦਾ ਸੀਗਾ। ਤੇ ਭਾਈ ਉਹ ਆਪਦੇ ਮੁੰਡੇ ਨੂੰ ਬਹੁਤ ਮੋਹ ਪਿਆਰ ਕਰਦਾ ਤੇ ਇਕੱਲਾ ਮੁੰਡਾ ਸੀਗਾ, ਬਹੁਤ ਲਾਡ ਪਿਆਰ ਕਰਦਾ। ਤੇ ਭਾਈ ਉਹ ਆਪਦਾ ਸਾਰਾ ਜਿੰਨਾ ਕੋਈ ਕਮਾਈ ਕਰਦਾ, ਸਾਰੇ ਜਵਾਕ ਨੂੰ ਕਦੇ ਕੁਛ ਲਿਆ ਤਾ, ਕਦੇ ਕੁਛ ਲਿਆ ਤਾ। ਵੱਡਾ ਹੋ ਗਿਆ, ਵਿਆਹ ਲਿਆ। ਵਿਆਹ ਕੇ ਭਾਈ ਉਹਦਾ ਜਦੋਂ ਵਿਆਹ ਲਿਆ ਤੇ ਵਿਆਹ ਕੇ ਨੂੰਹ ਆ ਗਈ। ਨੂੰਹ ਦੇ ਵੀ ਭਾਈ ਚਾਅ ਲਾਡ ਪੂਰੇ ਕਰਿਆ ਕਰੇ, ਹਰੇਕ ਚੀਜ਼ ਲਿਆ ਕੇ ਦਿਆ ਕਰੇ। ਤੇ ਪੋਤੇ ਹੋ ਗਏ, ਪੋਤੇ ਪੋਤੀਆਂ ਹੋ ਗਏ, ਵਧੀਆ ਭਾਈ ਚਾਅ ਲਾਡ ਉਹਨਾਂ ਦੇ ਕਰਿਆ ਕਰੇ। ਉਹਦੇ ਘਰ ਵਾਲੀ ਕਹਿਣ ਲੱਗ ਗਈ ਵੀ ਤੂੰ ਇੰਨਾ ਖਰਚਾ ਨਾ ਕਰਿਆ ਕਰ, ਥੋੜ੍ਹੀ ਬਹੁਤੀ ਪੂੰਜੀ ਵੀ ਮਾੜੀ ਮੋਟੀ ਬਚਾਇਆ ਕਰ ਤੇ ਵੀ ਉਹਨੂੰ ਬਚਾ ਕੇ ਆਪਦੇ ਬੁਢੇਪੇ ਵੇਲੇ ਆਪਾਂ ਰੱਖ ਲਾਂਗੇ, ਤੇ ਵੀ ਤੂੰ ਇੰਨਾ ਖਰਚ ਨਾ ਕਰਿਆ ਕਰ। ਕਹਿੰਦਾ ਕਰੇ ਨਾ, ਮੇਰਾ ਪੁੱਤ ਹੈਗਾ ਨਾ, ਮੇਰਾ ਪੁੱਤ ਹੈਗਾ, ਮੇਰਾ ਪੁੱਤ ਮੈਨੂੰ ਪਿੱਛਾ ਥੋੜ੍ਹੀ ਦੇਊਗਾ, ਤੇ ਵੀ ਮੈਂ ਕੁਛ ਨਹੀਂ ਹੁੰਦਾ, ਪੁੱਤਾਂ ਧੀਆਂ ਪਿੱਛੇ ਹੀ ਫਿਰਦੇ ਆ ਆਪਾਂ, ਇਕੱਲਾ ਮੇਰੇ ਜਵਾਕ ਆ ਗਾ। ਭਾਈ ਉਹ ਇੰਨਾ ਉਹਨਾਂ ਦਾ ਕਰਿਆ ਕਰੇ। ਤੇ ਜ਼ਮੀਨ ਜਾਇਦਾਦ ਤਾਂ ਉਹਨਾਂ ਕੋਲ ਹੈ ਨਹੀਂ ਸੀਗੀ, ਬਸ ਉਹੀ ਕਮਾਈ ਕਰਦੇ ਤੇ ਉਹੀ ਸਾਰੀ ਖਰਚ ਕਰ ਦਿੰਦਾ ਸੀਗਾ। ਤੇ ਉਹ ਬਥੇਰਾ ਰੋਕਦੀ ਉਹਨੂੰ ਵੀ ਤੂੰ ਬਚਾ ਲਿਆ ਕਰ, ਥੋੜ੍ਹੇ ਬਹੁਤੇ ਪੈਸੇ ਬਚਾ ਲਿਆ ਕਰ। ਤੇ ਭਾਈ ਉਹ ਨਾ, ਉਹ ਆਖੇ ਨਾ ਲੱਗਿਆ ਕਰੇ, ਕਹਿੰਦਾ ਕਰੇ ਕੁਛ ਨਹੀਂ ਹੁੰਦਾ, ਮੇਰਾ ਪੁੱਤ ਹੈਗਾ, ਆਪਾਂ ਨੂੰ ਸਾਂਭੂਗਾ ਬੁਢੇਪੇ ਵੇਲੇ, ਆਪਣੇ ਬੁਢੇਪੇ ਦਾ ਸਹਾਰਾ ਹੈਗਾ ਗਾ। ਤੇ ਚੱਲ ਐਂ ਕਰਦੇ ਕਰਾਉਂਦੇ ਤੇ ਭਾਈ ਆਪਦਾ ਚੱਲ ਪੰਜਾਹ ਕੁ ਸਾਲ ਦੀ ਉਮਰ ਹੋ ਗਈ। ਚੱਲ ਕਹਿੰਦਾ ਹੁਣ ਇਹ ਆਪਦਾ ਘਰ ਬਾਰ ਵੀ ਸੰਭਾਲਣ ਜੋਗਰੇ ਹੋ ਗਏ ਤੇ ਵੀ ਆਪਾਂ ਕਿਤੇ ਜਾ ਆਉਂਦੇ ਆਂਗੇ, ਘੁੰਮ ਫਿਰ ਆਉਂਦੇ ਆਂਗੇ। ਉਹ ਕਹਿੰਦੀ ਵੀ ਰਹਿਣ ਦੇ, ਵੀ ਛੱਡ ਪਰੇ, ਕੀ ਕਰਾਂਗੇ ਜਾ ਕੇ। ਕਹਿੰਦਾ ਕੁਛ ਨਹੀਂ ਹੁੰਦਾ, ਤੂੰ ਕਦੇ ਵੀ ਨਹੀਂ ਨਾਲ ਗਈ ਹੈਗੀ, ਪਹਿਲਾਂ ਨਹੀਂ ਗਈ, ਪਹਿਲਾਂ ਵੀ ਬਾਪੂ ਬੇਬੇ ਹੁੰਦੇ ਤੇ ਟੱਬਰ ਦਾ ਕੰਮ ਉਦੋਂ ਹੁੰਦਾ ਸੀ, ਉਦੋਂ ਨਹੀਂ ਕਦੇ ਗਈ ਹੈਗੀ। ਤੇ ਚੱਲ ਹੁਣ ਆਪਾਂ ਕਬੀਲਦਾਰੀ 'ਚ ਆਪਦੀ 'ਚ ਸੌਖੇ ਆਂਗੇ, ਹੁਣ ਆਪਾਂ ਜਾ ਆਉਂਦੇ ਹਾਂ ਕਿਤੇ ਤੀਰਥ ਸਥਾਨ 'ਤੇ, ਕਿਤੇ ਜਾ ਆਵਾਂਗੇ। ਕਹਿੰਦੀ ਚੱਲ ਚੰਗਾ, ਵਗ ਚੱਲਦੇ ਹਾਂ ਭਾਈ। ਚੱਲ ਆਪਦਾ ਤਿਆਰ ਵਿਆਰ ਹੋ ਕੇ ਤੇ ਵਗ ਗਏ। ਜਦੋਂ ਵਗ ਗਏ ਤੇ ਭਾਈ ਆਉਂਦੇ ਹੋਇਆਂ ਨੂੰ ਰਾਹ ਦੇ ਵਿੱਚ ਜਦੋਂ ਬੱਸ 'ਚ ਆਉਂਦੇ ਨੇ, ਐਕਸੀਡੈਂਟ ਹੋ ਗਿਆ, ਬੱਸ ਦਾ ਐਕਸੀਡੈਂਟ ਹੋ ਗਿਆ। ਉਹਨਾਂ ਦੇ ਭਾਈ ਬਹੁਤ ਸੱਟਾਂ ਫੇਟਾਂ ਲੱਗੀਆਂ। ਜਦੋਂ ਉਹਨਾਂ ਦੇ ਸੱਟਾਂ ਫੇਟਾਂ ਲੱਗੀਆਂ ਤੇ ਭਾਈ ਹਸਪਤਾਲ 'ਚ ਲੈ ਗਏ ਲੋਕ ਚੱਕ ਕੇ। ਜਦ ਹਸਪਤਾਲ 'ਚ ਲੈ ਗਏ ਤੇ ਭਾਈ ਉਹਨੂੰ ਉਹਦੇ ਘਰ ਵਾਲੀ ਨੂੰ ਸੁਰਤ ਜਿਹੀ ਆਈ। ਜਦੋਂ ਉਹਨੇ ਦੇਖਿਆ ਤੇ ਕਹਿੰਦੀ ਵੀ ਮੈਂ ਹਸਪਤਾਲ 'ਚ ਆ ਗਈ, ਇੱਥੇ ਕਿਵੇਂ ਆ ਗਈ? ਜਦੋਂ ਉਹਨੇ ਚੱਲ ਭਾਈ ਉਹਨੂੰ ਸੁਰਤ ਜਿਹੀ ਆਈ, ਉਹਦੇ ਘੱਟ ਸੱਟਾਂ ਵੱਜੀਆਂ ਤੀਆਂ, ਉਹ ਭਾਈ ਰੌਲਾ ਪਾਉਣ ਲੱਗ ਗਈ ਵੀ ਮੇਰੇ ਘਰ ਵਾਲਾ ਸੀਗਾ ਤੇ ਉਹ ਕਿੱਧਰ ਗਿਆ? ਉਹ ਕਹਿੰਦੇ ਵੀ ਐਂ ਕਰਕੇ ਵੀ ਉਹ ਦੂਜੀ ਵਾਰਡ 'ਚ ਆ ਗਾ। ਚੱਲ ਭਾਈ ਕਹਿੰਦੀ ਮੈਨੂੰ ਤਾਂ ਲੈ ਕੇ ਚੱਲੋ। ਬਥੇਰਾ ਨਰਸਾਂ ਨੇ ਆਖਿਆ ਵੀ ਤੂੰ ਨਾ ਜਾ ਤੇ ਤੇਰੇ ਵੀ ਸੱਟਾਂ ਵੱਜੀਆਂ ਹੋਈਆਂ ਨੇ। ਕਹਿੰਦੀ ਨਾ, ਮੈਂ ਤਾਂ ਜਾਊਂਗੀ, ਕਹਿੰਦੀ ਤੇ ਵੀ ਮੈਨੂੰ ਤਾਂ ਦਿਖਾ ਕੇ ਲਿਆਓ। ਤੇ ਚੱਲ ਭਾਈ ਵਗ ਗਏ।
ਜਦ ਉਹ ਬਾਗੀ ਅਤੇ ਉਹ ਡਿੱਗਦੀ ਪੈਂਦੀ ਫੜ ਕੇ ਲੈ ਗਈਆਂ ਉਹਨੂੰ ਨਰਸਾਂ ਅਤੇ ਬਾਗੀ ਭਾਈ। ਚੱਲ ਦੇਖਿਆ ਅਤੇ ਜਾ ਕੇ ਉਹਦੀ ਹਾਲਤ ਤਾਂ ਬਾਹਲੀ ਜ਼ਿਆਦਾ ਉਹ। ਅਤੇ ਭਾਈ ਉਹ ਪੰਦਰਾਂ ਵੀਹ ਦਿਨ ਹਸਪਤਾਲ 'ਚ ਰੱਖਿਆ ਅਤੇ ਜਦੋਂ ਰੱਖਿਆ ਅਤੇ ਉਹਨੇ ਸੁਨੇਹਾ ਲਾ ਤਾ ਕਿਸੇ ਨੂੰ ਅਤੇ ਵੀ ਐਂ ਕਰਕੇ ਵੀ ਮੈਂ ਸਲਾ ਫਲਾਨਾ ਸਾਡਾ ਪਿੰਡ ਆ ਅਤੇ ਮੇਰੇ ਪੁੱਤ ਨੂੰ ਸੁਨੇਹਾ ਲਾ ਦਿਓ ਵੀ ਤੇਰਾ ਮਾਂ ਪਿਓ ਦੇ ਸੱਟਾਂ ਵੱਜੀਆਂ, ਫਲਾਨੇ ਹਸਪਤਾਲ 'ਚ ਨੇਗੇ ਭਾਈ, ਵੀ ਫੋਨ ਕਰ ਦਿਓ।
ਹੂੰ।
ਚਲ ਉਹਨਾਂ ਨੇ ਭਾਈ ਫੋਨ ਕਰਤਾ, ਫੋਨ ਨੰਬਰ ਦੇ ਤਾ, ਉਹਨੇ ਫੋਨ ਕਰਤਾ ਅਤੇ ਫੋਨ ਕਰਿਆ ਅਤੇ ਪੁੱਤ ਨੇ ਭਾਈ ਆਇਆ ਨਾ। ਉਹਨੇ ਕੀ ਕਰਿਆ, ਕੋਈ ਗੁਆਂਢੀਆਂ ਦਾ ਮੁੰਡਾ ਸੀਗਾ, ਉਹ ਭੇਜਤਾ, ਕਹਿੰਦਾ ਵੀ ਤੂੰ ਜਾ ਆ। ਅਤੇ ਚੱਲ ਭਾਈ ਉਹ ਆ ਗਿਆ। ਉਹ ਆ ਕੇ ਜਦੋਂ ਦੇਖਿਆ ਅਤੇ ਭਾਈ ਵੀ ਉਹ ਹਸਪਤਾਲ 'ਚ ਨੇਗੇ, ਦੇਖ ਕੇ ਕਹਿੰਦਾ ਚਾਚੀ ਵੀ ਕੋਈ ਚੀਜ਼ ਦੀ ਲੋੜ ਵੀ? ਅਤੇ ਦੇਖਿਆ, ਉਹ ਕਹਿੰਦੀ ਵੀ ਲੋੜ ਤਾਂ ਚੀਜ਼ ਦੀ ਪਹਿਲਾਂ ਵੀ ਇਹਦਾ ਬਿੱਲ ਭਰਨਾ ਗਾ ਦੇਖ ਹਸਪਤਾਲ ਦਾ, ਵੀ ਇੰਨੇ ਪੈਸੇ ਨੇਗੇ। ਚਲੋ ਉਹ ਕਹਿੰਦਾ ਵੀ ਮੈਂ ਭਰ ਦਿੰਦਾ ਗਾ। ਅਤੇ ਭਾਈ ਉਹਨੇ ਜਿੰਨੇ ਪੈਸੇ ਤੇ ਗਏ ਹਸਪਤਾਲ ਦਾ ਬਿੱਲ ਚੁਕਾਇਆ ਅਤੇ ਉਹ ਆਉਂਦਾ ਜਾਂਦਾ ਰਿਹਾ ਕਰੇ ਅਤੇ ਰੋਜ਼ ਵਾਂਗੂ ਗੇੜਾ ਮਾਰਿਆ ਕਰੇ। ਅਤੇ ਭਾਈ ਪੁੱਤ ਉਹਦਾ ਜਮਾਂ ਨਾ ਆਇਆ, ਨਾ ਨੂੰਹ ਆਈ ਨਾ ਪੁੱਤ ਆਇਆ। ਅਤੇ ਮੁੜ ਕੇ ਭਾਈ ਉਹਨੇ ਕੀ ਕਰਿਆ, ਜਿੱਦੇ ਛੁੱਟੀ ਮਿਲੀ ਉਹ ਉੱਦੇ ਵੀ ਆ ਗਿਆ।
ਹੂੰ।
ਉੱਦੇ ਵੀ ਸਾਰਾ ਹਿਸਾਬ ਉਹਦਾ ਹਿਸਾਬ ਕਰਕੇ ਹਸਪਤਾਲ ਦੇ ਉਹਨਾਂ ਦਾ, ਦਵਾਈਆਂ ਬੂਟੀਆਂ ਦਾ, ਅਤੇ ਛੁੱਟੀ ਦਵਾ ਕੇ ਲੈ ਗਿਆ, ਘਰੇ ਲਿਆਇਆ। ਭਾਈ ਨਾ ਪੁੱਤ ਨੇ ਬੁਲਾਇਆ ਨਾ ਨੂੰਹ ਨੇ ਬੁਲਾਇਆ, ਦੋਨਾਂ ਨੂੰ ਬੁਲਾਇਆ ਨਾ, ਸਿਰ 'ਤੇ ਉਲਟਾ ਗਲ ਪੈ ਗਈ ਅਕੇ ਹੁਣ ਤੁਹਾਡੀ ਉਮਰ ਤੀਗੀ, ਤੀਰਥਾਂ 'ਤੇ ਤੁਰ ਪਏ ਅੱਗੇ ਅਤੇ ਘੁੰਮਣ ਫਿਰਨ ਵਗ ਗਏ ਅਤੇ ਘਰੇ ਨਹੀਂ ਟਿਕ ਕੇ ਬੈਠਿਆ ਜਾਂਦਾ ਤੀਗਾ ਕਿ ਅਤੇ ਹੁਣ ਸੱਟਾਂ ਖਾ ਕੇ ਆ ਗਏ ਆ ਕੇ। ਅਤੇ ਚੱਲ ਭਾਈ ਉਹਨੂੰ ਬੋਲਣ ਲੱਗ ਗਏ। ਚਲੋ ਚੁੱਪ ਕਰਕੇ ਅੰਦਰ ਜਾ ਕੇ ਬਹਿ ਗਏ। ਅਤੇ ਜਦੋਂ ਭਾਈ ਕੋਈ ਇੱਕ ਦਿਨ ਦਵਾਈ ਮੁੱਕ ਗਈ ਉਹਦੇ ਪਿਓ ਦੀ, ਅਤੇ ਉਹ ਕਹਿੰਦੀ ਵੀ ਪੁੱਤ ਤੇਰੇ ਪਿਓ ਦੀ ਦਵਾਈ ਮੁੱਕ ਗਈ, ਦਵਾਈ ਲਿਆ ਦੇ ਤੂੰ। ਅਤੇ ਹੁਣ ਕਹਿੰਦਾ ਖਰਚਾ ਕਰਤਾ, ਬੋਲਣ ਲੱਗ ਗਿਆ, ਦਵਾਈ ਦਾ ਖਰਚਾ ਸੇੜਤਾ ਅਤੇ ਘਰੇ ਵੀ ਟਿਕ ਕੇ ਬੈਠੇ ਆ ਗਿਆ ਸੋਥੋਂ ਅਤੇ ਤੁਰੇ ਫਿਰੇ ਹੋਗੇ ਭਾਈ ਉਹਨਾਂ ਨੂੰ ਲੜਨ ਲੱਗ ਗਿਆ। ਉਹ ਵਿਚਾਰਾ ਭਾਈ ਮੱਥੇ 'ਤੇ ਹੱਥ ਧਰ ਗਿਆ ਵੀ ਜਿਹੜੇ ਪੁੱਤ ਨੂੰ ਮੈਂ ਇੰਨਾ ਉਹ ਕਰਦਾ ਸੀ, ਉਹੀ ਪੁੱਤ ਮੇਰਾ ਦੇਖ ਉਹ ਕਰ ਗਿਆ। ਅਤੇ ਭਾਈ ਉਹਨੇ ਕੀ ਕਰਿਆ, ਗੁਆਂਢੀਆਂ ਦੇ ਮੁੰਡੇ ਨੂੰ ਕਿਹਾ, ਕਹਿੰਦੀ ਪੁੱਤ, ਕਹਿੰਦੀ ਦਵਾਈ ਲਿਆ ਦੇ ਕਹਿੰਦੀ। ਅਤੇ ਭਾਈ ਉਹਨੇ ਚੱਲ ਦਵਾਈ ਲਿਆਤੀ, ਲਿਆ ਕੇ ਅਤੇ ਸ ਅਤੇ ਦੋ ਸੌ ਰੁਪਈਆ ਉਹਨਾਂ ਨੂੰ ਦੇ ਤਾ ਵੀ ਲੈ ਫੜ ਆਹ, ਤੁਹਾਨੂੰ ਕੋਈ ਲੋੜ ਫੋੜ ਪੈਂਦੀ ਰਹਿੰਦੀ ਹੈਗੀ, ਤੁਸੀਂ ਵਰਤ ਲਿਓ। ਅਤੇ ਭਾਈ ਚੱਲ ਆਪਦਾ ਦਵਾਈ ਬੂਟੀ ਲਿਆਤੀ। ਭਾਈ ਥੋੜ੍ਹੀ ਬਹੁਤੀ ਕਿਤੇ ਪ੍ਰੋਪਰਟੀ ਉਹ ਸਾਂਭੀ ਬੈਠਾ ਸੀਗਾ, ਥੋੜ੍ਹੀ ਬਹੁਤੀ ਜਦੋਂ ਸਾਂਭੀ ਬੈਠਾ ਸੀ, ਉਹਨੇ ਕੀ ਕਰਿਆ ਭਾਈ, ਉਹ ਮੁੰਡੇ ਨੂੰ ਬੁਲਾਇਆ, ਬੁਲਾ ਕੇ ਅਤੇ ਕਹਿੰਦਾ ਵੀ ਮੈਂ ਇਹ ਤੈਨੂੰ ਦਿੰਦਾ, ਤੇਰੇ ਨਾਂ ਕਰਾਉਣਾ ਇਹ ਆਪਦੀ ਐਫ ਡੀ, ਕਹਿੰਦਾ ਵੀ ਤੂੰ ਸਾਨੂੰ ਇੰਨੀ, ਤੈਨੂੰ ਤੇਰੇ ਨਾਂ ਕਰਾ ਦੇਣਾ, ਇੰਨੇ ਕੁ ਤੂੰ ਸਾਨੂੰ ਕਹਿੰਦਾ ਉਹ ਕਰ ਦੇ।
ਵੀ ਸਾਡੇ 'ਤੇ ਖਰਚ ਕਰਦੀ ਜਿਹੜੀ ਚੀਜ਼ ਅਸੀਂ ਮੰਗਾਵਾਂਗੇ। ਸਾਡੀ ਜ਼ਿੰਦਗੀ ਖਬਰਾਂ ਹੁਣ ਕਿੰਨੀ ਕੁ ਥੋੜ੍ਹੀ ਰਹਿ ਗਈ ਅਤੇ ਸੱਟਾਂ ਫੇਟਾਂ ਵੱਜੀਆਂ, ਰੋਗੀ ਹੋ ਗਏ ਸਰੀਰ, ਅਤੇ ਵੀ ਤੂੰ ਹੁਣ ਇਹ ਇੰਨੇ ਕੁ ਤੂੰ ਸਾਡੇ ਖਾਤਰ ਰੱਖ ਲਏ, ਅਸੀਂ ਇੰਨੇ ਕੁ ਤੈਨੂੰ ਦਿੰਦੇ ਹਾਂ ਇੰਨੇ ਅਸੀਂ। ਭਾਈ ਉਹਨੂੰ ਪ੍ਰੋਪਰਟੀ ਉਹਦੇ ਨਾਂ ਕਰਾਤੀ ਅਤੇ ਭਾਈ ਉਹ ਮੁੰਡਾ ਵੀ ਸੱਦ ਲਿਆ ਅਤੇ ਸੱਦ ਕੇ ਅਤੇ ਆਪਦਾ ਆ ਗਏ। ਜਦੋਂ ਭਾਈ ਉਹ ਲਿਸਟ ਲਿਖਤੀ, ਉਹਨੇ ਲਿਖ ਲਿਖਿਆ ਕਰਾਤਾ, ਪੜ੍ਹ ਕੇ ਸੁਣਾ ਕਹਿੰਦੇ। ਇੱਕ ਬੰਦਾ ਹੋਰ ਸੱਦ ਲਿਆ ਪੰਚਾਇਤ ਦਾ ਅਤੇ ਸੱਦ ਕੇ ਅਤੇ ਆ ਕੇ ਲਿਖ ਲਿਖਿਆ ਕਰਾਤਾ ਅਤੇ ਭਾਈ ਕਹਿੰਦੀ ਵੀ ਲੈ ਸੁਣਾ ਕਿ ਸੁਣਾ ਪੜ੍ਹ ਕੇ। ਉਹ ਕਹਿੰਦਾ ਵੀ ਮੈਨੂੰ ਚਾਚੀ ਕਾਹਤੋਂ ਸੱਦਿਆ, ਤੁਹਾਡੇ ਘਰ ਦਾ ਮਾਮਲਾ ਹੈਗਾ, ਤੁਸੀਂ ਆਪਦਾ ਆਪ ਉਹ ਕਰ ਲਓ। ਕਹਿੰਦੀ ਨਹੀਂ ਹੈ ਕਿ ਚੱਲ ਤੂੰ ਪੜ੍ਹ ਕੇ ਸੁਣਾ। ਭਾਈ ਉਹ ਪੰਚਾਇਤ ਦੇ ਬੰਦੇ ਨੇ ਜਦੋਂ ਪੜ੍ਹ ਕੇ ਸੁਣਾਇਆ ਵੀ ਇੰਨਾ ਪੈਸਾ ਸੀ ਇਹਦੇ ਕੋਲ, ਥੋੜ੍ਹਾ ਬਹੁਤਾ ਇਹ ਸਾਂਭੀ ਜਾਂਦਾ ਸੀਗਾ, ਅਤੇ ਕਹਿੰਦਾ ਵੀ ਹੁਣ ਸਾਨੂੰ ਪਤਾ ਲੱਗ ਗਿਆ ਵੀ ਤੂੰ ਤਾਂ ਹੁਣੀ ਮੂੰਹ ਮੋੜ ਗਿਆ ਸਾਡੇ ਨਾਲੋਂ, ਦੇਖ ਸੱਟਾਂ ਹੀ ਵੱਜੀਆਂ ਨੇ ਸਾਡੇ ਤਾਂ, ਜੇ ਕੋਈ ਵੱਧ ਕੁਛ ਉਹ ਹੋ ਜਾਂਦਾ ਫਿਰ ਤਾਂ ਤੂੰ ਸਾਨੂੰ ਜਮੀ ਨਹੀਂ ਤੀ ਉਹ ਕਰਨਾ ਹੈਗਾ। ਤੇ ਉਹਨੇ ਭਾਈ ਜਦੋਂ ਪੜ੍ਹ ਕੇ ਸੁਣਾਇਆ ਅਤੇ ਉਹ ਮੁੰਡੇ ਨੂੰ ਸਾਰਾ ਕੁਛ ਦੇ ਤਾ, ਜਿਹੜੀ ਆਪਦੀ ਘਰ ਨੌ ਘਰ ਵੀ ਉਹਦੇ ਨਾਂ ਕਰਾਤਾ, ਘਰ ਦਾ ਹੀ ਕਰਾਇਆ, ਪੈਸੇ ਤਾਂ ਥੋੜ੍ਹਾ ਬਹੁਤਾ ਹੀ ਸੀਗਾ, ਘਰ ਭਾਈ ਉਹਦੇ ਨਾਂ ਕਰਾਤਾ। ਉਹਨਾਂ ਨੂੰ ਕਹਿੰਦਾ ਵੀ ਨਿਕਲੋ ਤੁਸੀਂ ਅਤੇ ਪੋਤੇ ਪੋਤੀਆਂ ਮੇਰੇ ਮੇਰੇ ਕੋਲੇ ਰਹਿ ਜਾਣ ਅਤੇ ਜਿਹੜਾ ਮੇਰਾ ਘਰ ਆ ਵੀ ਮੈਂ ਇਹਦੇ ਨਾਂ ਕਰਾਤਾ, ਇਹ ਸਾਨੂੰ ਸਾਂਭੂਗਾ, ਇਹਨੇ ਹੁਣ ਤੱਕ ਸਾਨੂੰ ਸਾਥ ਦਿੱਤਾ ਗਾ, ਇਹਨੇ ਦੁੱਖ 'ਚ ਸਾਨੂੰ ਸਾਂਭਿਆ ਗਾ, ਵੀ ਤੁਸੀਂ ਸਾਂਭੇ ਨੀ, ਤੁਸੀਂ ਆਪਦਾ ਨਿਕਲ ਜਾਓ। ਬਥੇਰੇ ਮਿੰਨਤਾਂ ਤਰਲੇ ਕਰਨ ਉਹਦੇ ਪੁੱਤ ਨੇ ਨੂੰਹ ਦੇਖ ਅਤੇ ਵੀ ਤੁਸੀਂ ਉਹ ਕਰੋ ਰਹਿ ਜਾਓ। ਕਹਿੰਦਾ ਨਾ, ਕਹਿੰਦਾ ਵੀ ਮੈਂ ਨਹੀਂ ਰਹਿੰਦਾ ਹੈਗਾ, ਅਸੀਂ ਨਹੀਂ ਕਹਿੰਦਾ ਹੁਣ ਤੁਹਾਨੂੰ ਰੱਖਦੇ ਹੈਗੇ, ਵੀ ਆਪਦਾ ਤੁਸੀਂ ਜਾਓ ਕਹਿੰਦਾ। ਅਤੇ ਭਾਈ ਫਿਰ ਉਹ ਉੱਥੋਂ ਭਾਈ ਤੁਰ ਗਏ, ਉਹ ਆਪਦਾ ਖੁਸ਼ੀ ਖੁਸ਼ੀ ਰਹਿਣ ਲੱਗ ਗਏ। ਉਹ ਵਿਚਾਰਾ ਉਹਨਾਂ ਨੂੰ ਸਾਂਭਦਾ ਰਿਹਾ ਅਤੇ ਉਹਨੇ ਬਹੁਤ ਵਿਚਾਰੇ ਨੇ ਸੇਵਾ ਕੀਤੀ। ਵੀ ਭਾਈ ਅੱਜ ਕੱਲ੍ਹ ਆਪਦੇ ਮਾਂ ਪਿਓ ਦੀ ਸੇਵਾ ਕਰੋ, ਸਾਂਭੋ ਉਹਨਾਂ ਨੂੰ, ਸੰਭਾਲੋ। ਕੋਈ ਪੈਸਿਆਂ ਦੀ ਖਾਤਰ ਥੋੜ੍ਹੀ ਮਾਂ ਪਿਓ ਨੂੰ ਐਂ ਉਹ ਕਰਦੇ ਹੁੰਦੇ ਨੇਗੇ। ਵੀ ਆਪਦੇ ਮਾਂ ਪਿਓ ਦਾ ਆਪਣਾ ਫਰਜ਼ ਬਣਦਾ ਗਾ, ਆਪਾਂ ਇਹਨੂੰ ਇਹਨਾਂ ਨੂੰ ਸਾਂਭੋ। ਆਪਣੇ ਮਾਂ ਪਿਓ ਆਪਣੇ ਵਾਸਤੇ ਬਹੁਤ ਕੁਛ ਕਰਦਾ ਗਾ, ਆਪਦੀ ਜ਼ਿੰਦਗੀ ਲਾ ਦਿੰਦਾ ਪੂਰੀ, ਫਿਰ ਆਪਦੇ ਮਾਂ ਪਿਓ ਆਪਣਾ ਵੀ ਫਰਜ਼ ਬਣਦਾ ਆਪਣੇ ਮਾਂ ਪਿਓ ਨੂੰ ਸਾਂਭਣ ਦਾ। ਭਾਈ ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ, ਆਪਾਂ ਕੋਈ ਹੋਰ ਕਹਾਣੀਆਂ ਲੈ ਕੇ ਆਵਾਂਗੇ। ਧੰਨਵਾਦ ਭਾਈ।